ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome on my channel. ਤੇ ਆਪਾਂ ਪਹੁੰਚ ਗਏ ਹਾਂ ਹਵਾਈ ਅੱਡਾ ਅੰਮ੍ਰਿਤਸਰ। ਇੱਥੇ ਢਿੱਲੋਂ ਸਾਹਿਬ ਨਹੀਂ, ਭਾਜੀ ਲੈ ਰਹੇ ਸੀ ਟਿਕਟਸ। 200 ਰੁਪਈਆ ਉੱਥੋਂ ਦੀ ਜਿਹੜੀ ਆ ਫੀਸ ਸੀ ਅੰਦਰ ਜਾਣ ਦੀ, ਬਾਕੀ ਜਿਹੜਾ ਇਹ ਆਪਾਂ ਨੇ 1000 ਰੁਪਈਆ ਦਿੱਤਾ ਸੀ ਇੱਥੇ ਫੀਸ, ਤੇ ਉਹ ਵਿੱਚ ਹੀ ਖਾਣੇ ਦੇ ਇਨਕਲੂਡ ਹੋ ਜਾਂਦਾ। ਇੰਨਾ ਹੀ ਕਿ ਉਹ ਐਕਸਟਰਾ ਵੈਸੇ ਹੀ ਉਹਨਾਂ ਨੇ ਲੈਣੇ ਹੁੰਦੇ ਆ ਕਿ ਜਾ ਕੇ ਜਿਹੜਾ ਇਹ ਵਾਪਿਸ ਕੋਈ ਵੇਖ ਕੇ ਉੱਦਾਂ ਨਾ ਆ ਜੇ। ਤੇ ਇੱਥੇ ਜਿਹੜੀ ਆ ਲਿਖਿਆ ਹੈ welcome to ਹਵਾਈ ਅੱਡਾ। ਤੇ ਥੱਲੇ ਜਿਹੜਾ ਇਹ ਖਾਣ ਵਾਸਤੇ ਵੱਖਰਾ ਵੱਖਰਾ ਕੁਛ, ਚਾਹ, ਸਨੈਕਸ ਵਗੈਰਾ। ਉੱਪਰ ਜਾ ਕੇ ਜਿਹੜਾ ਇਹ ਆਪਾਂ ਹੁਣ ਖਾਵਾਂਗੇ ਖਾਣਾ। ਚਲੋ ਆਪਾਂ ਸਾਰੇ ਚੱਲਦੇ ਹਾਂ ਹੁਣ ਉੱਪਰ। ਥੱਕ ਹਾਰ ਕੇ ਲਾਸਟ ਤੇ ਆਪਾਂ ਪਹੁੰਚ ਗਏ ਹਾਂ ਅੰਮ੍ਰਿਤਸਰ ਹਵਾਈ ਅੱਡਾ ਖਾਣਾ ਖਾਣ ਵਾਸਤੇ। ਹੁਣ ਭੁੱਖ ਵੀ ਬਹੁਤ ਜ਼ਿਆਦਾ ਲੱਗ ਚੁੱਕੀ ਬੱਚਿਆਂ ਨੂੰ ਵੀ ਤੇ ਆਪ ਨੂੰ ਵੀ ਸਾਰੇ। ਕਾਕਪਿਟ। ਹਾਏ, ਇੰਨੀ ਗਰਮੀ, ਕੋਈ ਏਸੀ ਉਸੀ ਨਹੀਂ, ਕੁਛ ਨਹੀਂ। ਇੱਥੇ ਤੇ ਹੈਗਾ ਏਸੀ ਵੈਸੇ, ਇੱਥੇ ਹੈਗਾ ਏਸੀ। ਇੱਥੇ ਬੈਠਣਾ ਵਾ। ਆਜੋ, ਆਜੋ। ਅੱਗੇ ਬੈਠਣਾ। ਜਿਹੜੇ ਐਰੋਪਲੇਨ 'ਚ ਮੈਂ ਆਈ ਹਾਂ, ਉਹ ਤੇ ਏਡਾ ਲੰਬਾ ਨਹੀਂ ਸੀ।
ਏਡਾ ਲੰਮਾ ਹੀ ਹੁੰਦਾ।
ਨਹੀਂ, ਉਹ ਨਹੀਂ ਏਡਾ ਲੰਬਾ, ਉਹ ਛੋਟਾ ਸੀ।
ਏਡਾ ਹੀ ਹੁੰਦਾ।
ਉਹਦੀਆਂ ਗੱਲਾਂ ਦੇ ਜਵਾਬ ਵੀ ਨਹੀਂ ਦੇਣ ਦੇ ਕੁਲਦੀਪ, ਕਿਉਂਕਿ ਉਹ ਕਹਿੰਦੇ ਆਂਦਾ ਐਰੋਪਲੇਨ ਤੇ ਸਾਨੂੰ ਮਜ਼ਾ ਆਉਂਦਾ ਹੈ ਨਾ। ਦੋ ਤਿੰਨ ਵਾਰ ਕਿਹਾ ਉਹਨੇ, ਤਿੰਨਾਂ ਜਵਾਬ ਨਹੀਂ ਦਿੱਤਾ ਕਿਸੇ ਨੇ। ਮੈਂ ਇੱਕ ਜਣਾ ਉਹਦੇ ਕੋਲ ਚੱਲ ਜਾਓ ਵਿਚਾਰੇ।
ਉਹ ਨਿੱਕਾ ਜਿਹਾ ਇਕੱਲਾ ਰਹਿ ਜਾਂਦਾ ਨਾ ਵੱਖਰਾ।
ਹਾਂ।
ਚਾਰ ਚ ਦਾਲ ਖਾਣੀ।
ਪਤਾ ਨਹੀਂ ਉਹਨੂੰ ਕੀ ਕਹਿੰਦਾ, ਮੈਂ ਤੈਨੂੰ ਨਾ, ਮੈਂ ਤੈਨੂੰ ਕੀ ਕਹਿੰਦਾ, ਮੈਂ ਤੈਨੂੰ ਆਹ ਲੈ ਕੇ ਦਊਂਗਾ। ਉਹਦੇ ਕੋਲ ਗਿਆ ਹੈ ਨਾ, ਮੈਂ ਤੈਨੂੰ ਆਹ ਲੈ ਕੇ ਦਊਂਗਾ।
ਆਹ ਵੇਖੋ ਪਨੀਰ ਕੜਾਹੀ।
ਸੈਲਡ ਬਾਅਦ ਚ ਖਾ ਲਿਓ। ਬੱਚਿਓ, ਚਾਹੀਦਾ ਕੁਛ ਹੋਰ? ਦੇਵ, ਕੁਛ ਨਹੀਂ ਚਾਹੀਦਾ? ਬਸ ਹੋ ਗਈ ਉਹਨਾਂ ਦੀ ਓਨੇ ਚ। ਘੁੰਮ ਘਾਮ ਕੇ ਸ਼ਾਂਤੀ ਦੇ ਨਾਲ ਬੈਠੇ ਆ। ਹਾਂਜੀ, ਕਰ ਦਿੰਨੀ। ਦੇਵ ਨੇ ਮੈਨੂੰ ਕਿਹਾ ਹੁਣ ਮੈਂ ਗਾੜੀ ਯਾਰ। ਸਾਰੇ ਘੁੰਮ ਘਾਮ ਕੇ ਫੇਰ ਮੇਰੇ ਤੋਂ ਹੀ ਆ ਗਿਆ ਏ ਵੀ। ਹਾਂਜੀ, ਠੀਕ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi Lifestyle cooking ਤੇ। ਤੇ ਲਓ ਜੀ, ਆਪਾਂ ਫੇਰ ਜਿਹੜਾ ਇਹ ਸ਼ਾਮ ਜੀ ਨੂੰ vlog ਬਣਾਉਣਾ ਸ਼ੁਰੂ ਕਰ ਹੀ ਦਿੱਤਾ ਏ। ਤੇ ਢਿੱਲੋਂ ਸਾਹਿਬ ਹੁਣੀ ਆਏ ਆ ਇੱਧਰ ਬਲੂੰਗਿਆਂ ਨੂੰ ਦੁੱਧ ਪਿਆਉਣ। ਹਾਂਜੀ, ਦੱਸੋ ਤੁਸੀਂ ਕੀ ਬੋਲਦੇ ਜੇ?
ਅੱਜ ਮੈਂ ਗੁਰਦੁਆਰੇ ਜਾਣਾ ਹੈ।
ਗੁਰਦੁਆਰਾ ਸਾਹਿਬ ਜਾਣਾ, ਹੋਰ ਕਿੱਥੇ ਜਾਣਾ?
ਚਾੜ ਸਾਹਿਬ।
ਹਾਂਜੀ, ਠੀਕ ਆ। ਰਾਤ ਨਾ ਜਦੋਂ ਹਨੇਰੀ ਆਈ, ਕਿੰਨੇ ਵਜੇ ਢਿੱਲੋਂ ਸਾਹਿਬ? 2:30, 3 ਵਜੇ? ਨਹੀਂ, 3:30 ਤੇ ਨਹੀਂ ਹੋਏ। ਅੱਛਾ, 3:30 ਹੀ। 3:30 ਵਜੇ ਜਦੋਂ ਹਨੇਰੀ ਆਈ ਨਾ, ਤੇ ਰਾਤ ਅਸੀਂ ਇਹਨੂੰ ਇੱਥੇ ਹੀ ਛੱਡ ਗਏ ਹਾਂ। ਪਹਿਲਾਂ ਕਿੰਨੇ ਵਜੇ? 8:30, 9 ਵਜੇ ਇੱਥੇ ਹੀ ਛੱਡ ਗਏ ਹਾਂ। ਤੇ ਅਸੀਂ ਸੋਚਿਆ ਸੀ ਕਿ ਚੱਲ ਰਾਤ ਨੂੰ, ਹਾਂਜੀ।
ਦੱਸੋ।
ਇੱਕ ਨਾ ਉਹ ਬੜੀਆਂ ਬੜੀਆਂ ਬੜੀਆਂ, ਉਹ ਦੇਖੋ ਉੱਪਰ ਦੂਰ।
ਹਾਂਜੀ, ਉਹ ਪਿਜਨ ਆ ਉਹਦੇ ਵਿੱਚ।
ਹਾਂ।
ਕਬੂਤਰ। ਤੇ ਅਸੀਂ ਨਾ ਇੱਥੇ ਛੱਡ ਗਏ ਸੀ ਕਿ ਬਿੱਲੀ ਕੱਲ ਵੇਖੀ ਸੀ ਸ਼ਾਮੀ ਜੀ, ਤੇ ਰਾਤ 9 ਵਜੇ ਆਏ, ਉਦੋਂ ਵੀ ਬਿੱਲੀ ਦੀਆਂ ਅੱਖਾਂ ਹਨੇਰੇ ਵਿੱਚ ਚਮਕੀਆਂ ਨਾ ਦੋ, ਤੇ ਫਿਰ ਮੈਨੂੰ ਪਤਾ ਲੱਗ ਗਿਆ ਕਿ ਉੱਥੇ ਬਿੱਲੀ ਉੱਥੋਂ ਫਿਰ ਕੋਠੇ ਤੇ ਚਲੇ ਗਈ।
ਕਿਸੇ ਨੇ
ਤੇ ਅਸੀਂ ਸੋਚਿਆ ਚੱਲ ਰਾਤ ਨੂੰ ਫੇਰ ਇੱਥੇ ਆਊਗੀ ਤੇ ਆਪਣੇ ਬੱਚਿਆਂ ਨੂੰ ਚੱਲ ਦੁੱਧ ਪਿਆ ਦੂਗੀ, ਨਾਲੇ ਲੈ ਕੇ ਜਾਣਾ ਹੋਊਗਾ ਤੇ ਲੈ ਜੂਗੀ। ਰਾਤ ਅਸੀਂ ਇੱਥੇ ਹੀ ਛੱਡ ਗਏ ਦੋਵਾਂ ਬਲੂੰਗਿਆਂ ਨੂੰ। ਤੇ ਜਦੋਂ 3:30 ਵਜੇ ਆਇਆ ਨਾ ਮੀਂਹ ਹਨੇਰੀ, ਡਾਮ ਡਾਮ ਬੂਹੇ ਵੱਜੇ ਖੜਾਪ ਖੜਾਪ, ਫੇਰ ਅਸੀਂ ਮੈਂ ਤੇ ਪਾਪਾ ਦੋਵੇਂ ਜਾਣੇ ਆਏ ਹਾਂ ਇੱਥੇ। ਤੇ ਹਾਂ, ਮੈਂ ਢਿੱਲੋਂ ਸਾਹਿਬ ਨੂੰ ਕਿਹਾ, ਮੈਂ ਕਿਹਾ ਬੱਚਿਆਂ ਨੇ ਮਰ ਜਾਣਾ।
ਭੱਜ ਗਏ।
ਹਾਂਜੀ, ਭੱਜ ਕੇ ਆਏ ਤੇ ਛੱਤਰੀ ਲੈ ਕੇ ਪਾਪਾ ਨੇ ਰੇਨਕੋਟ ਪਾਇਆ, ਫਟਾਫਟ ਭੱਜ ਭੱਜ ਕੇ ਬੂਹੇ ਖੋਲ ਕੇ ਇੱਥੇ ਜਦੋਂ ਆਏ ਤੇ ਆ ਇੰਨੀ ਮੀਂਹ ਹਨੇਰੀ ਸੀ ਨਾ, ਮੈਂ ਤੇ ਢਿੱਲੋਂ ਸਾਹਿਬ ਪੂਰੇ ਗਿੱਲੇ ਹੋ ਗਏ। ਤੇ ਜਦੋਂ ਆ ਕੇ ਇਹਨਾਂ ਨੂੰ ਵੇਖਿਆ, ਦੋਵੇਂ ਜਾਣੇ ਇੱਥੇ ਸੁੱਤੇ ਪਏ, ਢਿੱਲੋਂ ਸਾਹਿਬ ਮਾਸਾ ਵੀ ਮੀਂਹ ਨਹੀਂ ਹੈਗਾ ਇਹਨਾਂ ਦੇ ਉੱਤੇ, ਵੇਖਿਆ ਸੀ? ਬਿਲਕੁਲ ਵੀ ਮੀਂਹ ਨਹੀਂ। ਤੇ ਮੈਂ ਤੇ ਢਿੱਲੋਂ ਸਾਹਿਬ ਦੋਵੇਂ ਹੈਰਾਨ ਹੋ ਗਏ ਹਾਂ ਵੀ ਵੇਖ ਲਓ, ਆਂਦੇ ਨਾ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਕਿ ਉਹਨਾਂ ਨੂੰ ਸੱਚੀ ਜਿਹੜਾ ਰੱਬ ਨੇ ਜਿਵੇਂ ਆਪ ਬਚਾਇਆ ਹੁੰਦਾ ਏ। ਤੇ ਉਹਨਾਂ ਦੇ ਉੱਤੇ ਬਿਲਕੁਲ ਛਿੱਟ ਵੀ ਨਹੀਂ ਪਈ, ਆਰਾਮ ਨਾਲ ਦੋਵੇਂ ਜਣੇ ਇੱਕ ਦੂਜੇ ਦੇ ਨਾਲ ਲੱਗ ਕੇ ਸੁੱਤੇ। ਤੇ ਮੈਂ ਸੋਚਣ ਡਈ ਹਾਂ ਕਿ ਇਹਦੇ ਵਿੱਚ ਪਾਣੀ ਆ ਜਾਣਾ ਇਹ ਨਾਲੀ ਜਿਹੀ ਦੇ ਵਿੱਚ ਪਿੱਛੋਂ, ਤੇ ਸਾਰਾ ਪਾਣੀ ਆ ਕੇ ਤੇ ਫਿਰ ਜਿਹੜੇ ਆ ਹੈਂ। ਆਹੋ, ਮੀਂਹ ਅਜੇ ਸ਼ੁਰੂ ਹੀ ਹੋਇਆ ਸੀ, ਪਾਣੀ ਆਇਆ ਨਹੀਂ ਸੀ ਇੱਥੋਂ ਤੱਕ। ਤੇ ਗਾੜੀ ਵੈਸੇ ਇੱਟਾਂ ਉੱਟਾਂ ਆਪਾਂ ਲਾ ਕੇ ਹੀ ਗਏ ਹਾਂ, ਤੇ ਜ਼ਿਆਦਾ ਮੀਂਹ ਆਉਂਦਾ ਤੇ ਫਿਰ ਭਾਵੇਂ ਵਿਚਾਰਿਆਂ ਨੂੰ ਕੁਛ ਹੁੰਦਾ ਹੀ, ਪਰ ਜਦੋਂ ਅਸੀਂ ਆਏ ਤੇ ਬੜਾ ਵਧੀਆ ਆਰਾਮ ਨਾਲ ਉਹ ਸੁੱਤੇ ਪਏ। ਤੇ ਫਿਰ ਮੈਂ ਤੇ ਢਿੱਲੋਂ ਸਾਹਿਬ ਉਹਨਾਂ ਨੂੰ ਲੈ ਕੇ ਤੇ ਜਾ ਕੇ ਤੂੜੀ ਵਾਲੇ ਕਮਰੇ ਤੂੜੀ ਜੀ ਪਾ ਕੇ ਟੱਬ 'ਚ ਰੱਖ ਦਿੱਤਾ। ਤੇ ਡੈਡੀ ਸੋ ਗੁੱਸੇ ਹੁੰਦਾ, ਕਹਿੰਦੇ ਪਹਿਲਾਂ ਇੱਕ ਬਿੱਲਾ ਰੱਖਿਆ ਤੁਸੀਂ, ਹੁਣ ਦੂਜਾ ਫੇਰ ਉਹ ਵੀ ਰੱਖ ਲਿਆ ਏ। ਸਵੇਰ ਦਾ ਫੇਰ ਇੱਥੇ ਛੱਡਿਆ ਏ ਵੀ ਚੱਲ ਇਹਨਾਂ ਦੀ ਮਾਂ ਆਊਗੀ। ਸਗੋਂ ਮੈਂ ਤੇ ਲਾਗੇ ਨਾ ਦੁੱਧ ਦੀ ਕੌਲੀ ਵੀ ਰੱਖ ਗਈ ਹਾਂ, ਤੇ ਮੈਂ ਕਿਹਾ ਚਲੋ ਪਤਾ ਲੱਗ ਜੂਗਾ ਜੇ ਆਊਗੀ, ਪਰ ਉਹ ਆਈ ਹੋਈ ਨਹੀਂ ਆ। ਜੇ ਆਈ ਹੁੰਦੀ ਉਹਨੇ ਦੁੱਧ ਜ਼ਰੂਰ ਪੀਣਾ ਸੀ।
ਇਹਦਾ weight ਦਾ ਤਾਂ ਉਹਦੇ weight ਦਾ ਅੱਧਾ ਉਹਦੀ ਦਾ ਫਰਕ ਜੇ।
ਹਾਂ, ਇਹ ਮੋਟਾ ਏ, ਮਾਂ ਦਾ ਦੁੱਧ ਪੀਂਦਾ ਰਿਹਾ, ਮਾਂ ਦੇ ਨਾਲ ਰਿਹਾ ਉਹ ਵਿਚਾਰਾ ਕੱਲਾ।
ਨਹੀਂ ਨਹੀਂ, ਮਾਂ ਦਾ ਨਾਲ ਨਹੀਂ ਯਾਰ, ਉਦਾਂ ਹੀ ਨਾ ਇਹ ਕੁਦਰਤੀ ਮੈਨੂੰ ਲੱਗਦਾ।
ਉਹ ਜਨਮ ਅੰਦਰੋਂ ਹੀ ਮਾੜਾ ਏ ਹਨਾ।
ਜਮਾ ਅੰਦਰੋਂ ਹੀ ਮਾੜਾ ਉਹ।
ਤੈਨੂੰ ਸਭ ਜੇ ਬਿੱਲੀ ਆਈ ਹੁੰਦੀ ਉਹਨੇ ਦੁੱਧ ਜ਼ਰੂਰ ਪੀਣਾ ਸੀ। ਬਿੱਲੀ ਆਈ ਨਹੀਂ ਆ ਸਵੇਰ ਦੀ।
ਕੀ ਪਤਾ ਕਿੱਥੇ।
ਹਨਾ, ਜੇ ਆਈ ਹੁੰਦੀ ਉਹਨੇ ਦੁੱਧ ਤੇ ਪੀਣਾ ਸੀ। ਜੇ ਆਪਾਂ ਸੋਚੀਏ ਤਾਂ ਹੀ ਕਰਕੇ ਮੈਂ ਇਸੇ ਕਰਕੇ ਕੌਲੀ ਰੱਖ ਗਈ ਹਾਂ ਵੀ ਚੱਲ ਪਤਾ ਲੱਗ ਜੂਗਾ ਜੇ ਆਊਗੀ ਦੁੱਧ ਤੇ ਪੀਊਗੀ, ਪਰ ਉਹ ਆਈ ਨਹੀਂ ਆ। ਆਪਾਂ ਕੌਲੀ ਇੱਥੇ ਹੀ ਰਹਿਣ ਦੇਣੀ ਦੁੱਧ ਦੀ, ਫਿਰ ਪਤਾ ਲੱਗ ਜੂਗਾ ਭਲਾ ਆਉਂਦੀ ਆ ਕਿ ਨਹੀਂ ਆਉਂਦੀ। ਤੇ ਜੇ ਉਹ ਦੁੱਧ ਪੀ ਗਈ, ਇਹਨਾਂ ਨੂੰ ਨਾਲ ਲੈ ਕੇ ਗਈ, ਫੇਰ ਉਮੀਦ ਛੱਡ ਦੇਣੀ ਆ।
ਹੈਰੀ, ਉਹ ਉੱਤੇ ਨਾ ਚੜ ਜੀ।
ਕਿਹਦੇ?
ਸਭ ਦੀ ਬਦੌਲਤ ਹੀ ਇਹ ਪਲ ਜਾਣੇ ਆ, ਨਹੀਂ ਤੇ ਮੇਰੇ ਵੱਸੋਂ ਬਾਹਰ ਦੀ ਗੱਲ ਆ ਇਹਨਾਂ ਨੂੰ ਪਾਲਣਾ।
ਇਹਨੂੰ ਲਾਓ।
ਹਾਏ, ਇਹਦੀਆਂ ਅੱਖਾਂ ਕਿੰਨੀਆਂ ਡਰਾਵਣੀਆਂ ਏ, ਉਹਦੀਆਂ ਨਹੀਂ ਇਦਾਂ ਦੀਆਂ ਅੱਖਾਂ ਨਾ।
ਉਹਦੀਆਂ ਨੀ ਅੱਖਾਂ ਏਦਾਂ ਦੀਆਂ। ਉਹਦੀਆਂ ਤਾਂ ਅੱਖਾਂ ਹੀ ਹੋਣਗੇ।
ਇਹਦੀ
ਨਹੀਂ, ਇਹ ਵੈਸੇ ਹੀ ਹੈਲਦੀ ਹੋਇਆ ਹੋਊਗਾ ਨਾ, ਤਾਂ ਹੀ ਭਾਰਾ ਵਾ।
ਹਾਂ, ਇੰਨੀ ਛੇਤੀ ਗਰੋਥ ਨਹੀਂ ਹੋ ਸਕਦੀ।
ਐਡੀ ਛੇਤੀ ਨਹੀਂ ਤੇ ਹਫ਼ਤੇ 'ਚ ਐਡਾ ਮੋਟਾ ਥੋੜਾ ਹੋ ਸਕਦਾ। ਅਰੇ ਯਾਰ,
ਹਾਂ ਹਾਂਜੀ, ਇਹ ਕੀ ਹੋ ਨਿਸ਼ਾਨ ਪੈ ਗਿਆ।
ਮੰਮਾ, ਇੱਧਰ ਦੇਖੋ। ਇੱਧਰ ਨਾਲ ਲਾਇਆ।
ਹਾਂਜੀ, ਤੋੜ ਨਾ ਦੋ, ਤੁਸੀਂ ਸਾਰੇ ਤੋੜੀ ਜਾਂਦੇ ਜੇ।
ਚੱਲ ਕਾਕੇ।
ਆ ਪਿੰਦਾ ਆ।
ਮੋਟਿਆ, ਇਹ ਸਿੰਬਾ ਏ, ਇਹ ਸਿੰਬਾ ਏ, ਉਹ ਚਾਰਲੀ ਆ।
ਹੈਰੀ, ਉਹਦੇ ਉੱਤੇ ਨਾ ਚੜ੍ਹਦੀ, ਮੈਨੂੰ ਡਰ ਲੱਗਦਾ ਏ।
ਆ ਜਾਂਦੀ ਆ।
ਚਾਰਲੀ, ਹਾਂਜੀ, ਉਹ ਚਾਰਲੀ ਆ, ਇਹ ਸਿੰਬਾ ਏ।
ਇਵੇਂ ਸਿੰਬਾ ਪਿਆ ਪਿਆ ਗਾ।
ਤੁਹਾਨੂੰ ਸਿੰਬਾ ਪਿਆਰਾ ਲੱਗਦਾ ਏ?
ਹਾਂ।
ਦਿਵ ਜੋ ਹੈਰੀ ਜ਼ਬਾਨਾਂ ਮਾਰਦਾ ਜੇ ਪਿਆਰਾ ਪਿਆਰਾ ਕਹਿ ਕੇ।
ਹੈਰੀ, ਪਰੇ ਹੋ ਪੁੱਤ ਥੋੜਾ ਜਿਹਾ।
ਇਹਨੂੰ ਲਾ ਲਾ ਹੱਥ।
ਨਾ, ਹੱਥ ਨਹੀਂ ਲਾਉਣਾ, ਕਿਸ ਕਰ ਲਾ।
ਛੀ, ਦੂਰ ਰੱਖੋ ਬੱਚਿਆਂ ਦੇ ਨਾਲੋਂ।
ਨਾ ਪੁੱਤ, ਇਹ ਦੂਰ ਰੱਖ ਜਾਂਦਾ ਲੱਗ।
ਇਹਦੇ ਤੇ ਜਰਮਸ ਹੁੰਦੇ ਮੁੱਤੂ।
ਇਹ ਛੋਟੇ ਦੇ ਵੀ।
ਹੋਰ ਸਾਰਿਆਂ ਦੇ ਤੇ ਟੱਚ ਨਹੀਂ ਕਰਨਾ ਤੁਸੀਂ, ਮੰਮਾ ਪਾਪਾ ਹੀ ਕਰਨਗੇ। ਥੱਲੇ ਸੁੱਟੀ ਜਾਂਦਾ ਉਹੀ ਫਿਰ ਮੂੰਹ ਨੂੰ ਲਾਉਣਾ ਏ। ਕੀ ਨਹੀਂ ਪਾਉਣੀ? ਚੱਪਲ ਨਹੀਂ ਪਾਈ ਇਹਨੇ।
ਚੱਪਲ ਲਾਤੀ ਮੈਂ, ਉਹ ਡਿੱਗ ਪਈਆਂ ਜਾਂਦੀਆਂ।
ਜਾਂਦੇ ਨਹੀਂ ਆ। ਕੀ ਹੈਂ? ਉਹ ਚਾਚੀ ਬੈਠੇ ਆ। ਚਲ ਠੀਕ ਆ, ਬਾਏ ਕਰਨੀ ਕਹਿੰਦਾ ਮੈਂ।
ਕੌਣ ਕਹਿੰਦਾ ਬਾਏ?
ਹਾਂ ਵੇ ਮੁੰਡਾ ਤੁਹਾਡਾ
ਪਟਾਕੇ ਲਿਆਈ ਤੇ ਚਲਾ ਲਈ ਆਉਣ ਤੋਂ ਪਹਿਲਾਂ ਪਹਿਲਾਂ ਦੇ ਤੇ 20 ਰੁਪਏ।
ਦੇ ਤੇ ਆ।
ਪਟਾਕੇ ਮੂੰਹ ਜਿਹਾ ਬਣਾਈ ਫਿਰਦਾ ਪਟਾਕੇ ਦਾ।
ਚਲੋ।
ਅੱਗੇ ਦੇਖੋ, ਪਹਿਲਾਂ ਦੱਸ।
ਪਤਾ ਨਹੀਂ ਵੇਲੇ ਗੁਰਦੁਆਰੇ ਜਾਣ ਤੋਂ ਨਾ ਹੈ, ਮੈਂ ਨਹੀਂ ਗੁਰਦੁਆਰਾ ਸਾਹਿਬ ਜਾਣਾ। ਚਲੋ ਜਾਓ, ਬਾਏ।
ਬਾਏ ਬਾਏ ਹਰੀ ਬਾਏ ਬਾਏ।
ਚਾਚੀ ਤੇ ਬੀਪੀ ਚੈੱਕ ਕਰ ਦੋ। ਚੰਗਾ ਬਾਏ। ਸਿਆਣਾ ਹੋ ਗਿਆ ਵੇਲੋ, ਬੀਪੀ ਚੈੱਕ ਕਰ ਲੈਂਦਾ ਜੀ। ਬਰਥਡੇ ਕਿਹਦਾ ਤੁਹਾਡੇ ਚੋਂ? ਬਰਥਡੇ ਕਿਹਦਾ ਏ?
ਹਾਂ ਜੀ।
ਕਿਹਦਾ? ਅੱਛਾ, ਕੱਲ ਆ। ਅੱਛਾ,
ਪ੍ਰਾਹੁਣੇ ਆ ਗਏ, ਆ ਗਏ।
ਉਹ ਤੇ ਮੇਰੇ ਹੀ ਆ। ਇਹ ਆ ਸਾਡੇ ਪਿੰਡ ਦੇ ਮੰਤਰੀ ਦੀ ਕੋਠੀ ਅੱਗੇ ਛੱਪੜ।
ਮੰਤਰੀ ਦੀ ਕੋਠੀ ਦਾ।
ਮੰਤਰੀ ਦੀ ਕੋਠੀ ਦੇ ਅੱਗੇ ਆ ਹਾਲ ਆ ਤੇ ਪਿੰਡ ਦਾ ਕੀ ਹਾਲ ਹੋਊਗਾ?
ਮੰਤਰੀ ਦਾ ਸਵਿਮਿੰਗ ਪੂਲ ਆ।
ਆਹੋ, ਉਹ ਇੱਥੇ ਨਾ ਆਉਂਦੇ ਨਾ ਜਾਂਦੇ ਆ ਤੇ ਕੀ ਹਾਲਤ ਬਣਾਈ ਪਈ ਆ।
ਹਾਂ।
ਮੰਮਾ ਦਾ ਸਕੂਲ।
ਜਿਹੜਾ ਵੱਡਾ ਹੈ ਨਾ ਸਕੂਲ, ਉਹ ਵਾਲਾ ਕਿਹਦਾ ਹੈ?
ਹਾਂਜੀ,
ਜਿਹੜਾ ਵੱਡਾ ਹੈ ਨਾ ਸਕੂਲ, ਉਹ ਵਾਲਾ।
ਉਹ ਪਾਪਾ ਜੀ ਦਾ।
ਉਹ ਟਾਟਾ ਹੈ।
ਨਹੀਂ, ਪਾਪਾ ਜੀ ਦਾ ਏ।
ਆ ਝੋਨੇ ਵਿੱਚ ਜਿਹੜੇ।
ਗੋਪੀ ਮੈਂ ਮਾਮੂ ਤੇ ਚੜ ਗਿਆ ਸੀ।
ਹੈਰੀ ਤੇ ਚਲੋ ਚੱਪਲ ਲੈ ਕੇ ਨਹੀਂ ਆਇਆ। ਇੱਕ ਵਾਰ ਹੈਰੀ ਇਹਦੇ ਵਿੱਚ ਲੰਮੇ ਹੀ ਪੈ ਗਿਆ ਸੀ, ਦਾਦੂ ਨੂੰ ਮਿਲਣ ਗਿਆ ਸੀ ਭੱਜਾ ਭੱਜਾ।
ਮੈਂ ਡਰ ਗਿਆ ਸੀ ਫਿਰ।
ਹਾਂ, ਹਰਮਨ, ਤੁਹਾਨੂੰ ਯਾਦ ਆ ਜਦੋਂ ਤੁਸੀਂ ਵਿੱਚ ਇੱਕ ਵਾਰ ਡਿੱਗ ਗਏ ਸੀ?
ਹਾਂ, ਉਹਦੇ।
ਨਹੀਂ ਨਹੀਂ, ਉੱਥੇ ਬਾਹਰ ਜਿੱਥੇ ਆਪਾਂ ਪੈਰ ਵਾਸ਼ ਕੀਤੇ ਸੀ, ਉੱਥੇ ਇੱਕ ਵਾਰ ਡਿੱਗ ਗਏ ਸੀ ਤੁਸੀਂ, ਦਾਦੂ ਨੂੰ ਮਿਲਣ ਗਏ ਸੀ ਭੱਜੇ ਭੱਜੇ। ਵਿਚਾਰਾ ਫਿਸਲ ਗਿਆ, ਜੀਨ ਦੀ ਪੈਂਟ ਪਾਈ, ਸਿਆਲ ਦੇ ਦਿਨ ਸੀ।
ਡਿੱਗੇ ਕਹੋ, ਉਹ ਤਾਂ ਮੈਨੂੰ ਛੋਟਾ ਹੁੰਦਾ ਸੀ।
ਹਾਂ। ਹਾਂ, ਜਦੋਂ ਮੈਂ
ਅੱਠ ਨੁੱਕਰਾ ਸਰੋਵਰ ਹੈ ਨਾ, ਚਾਰ, ਪੰਜ, ਛੇ, ਸੱਤ, ਸੱਤ ਅੱਠ।
ਮਮਾ। ਮਮਾ।
ਹਾਂਜੀ।
ਜਦੋਂ ਨਾ ਮੈਂ ਵੱਡਾ ਸੀ ਨਾ, ਫਿਰ ਮੈਂ ਨਾ ਇੱਧਰ ਇੱਧਰ ਦੀ ਜਾਂਦਾ ਤੇ ਫਿਰ ਮੈਂ ਡਿੱਗ ਗਿਆ ਸੀ ਨਾ।
ਹਾਂਜੀ, ਜਦੋਂ ਵੱਡਾ ਸੀ, ਹੁਣ ਛੋਟਾ ਹੈ ਨਾ। ਹਾਂਜੀ।
ਆ ਸੁਪਨੇ ਚ।
ਸੁਪਨੇ ਵਿੱਚ ਡਿੱਗਿਆ ਸੀ, ਅਸਲ 'ਚ ਨਹੀਂ। ਉਹ ਉੱਥੇ। ਹੂੰ ਹੂੰ।